ਜੀਆਂ ਦੀ ਹਾਜ਼ਰੀ ਲੱਗ ਜਾਵੇ। ਦੋਵੇਂ ਹੱਥ ਜੋੜ ਕੇ ਆਖੋ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ, ਸਿਹਤ ਨੂੰ ਤੰਦਰੁਸਤੀ, ਦੇਸ਼ ਕੌਮ ਦਾ ਪਿਆਰ ਬਖਸ਼ ਕਰਨ। ਆਓ ਭਾਗਾਂ ਵਾਲਿਓ, ਅੱਜ ਭਾਈ ਨਰਾਇਣ ਦਾਸ ਜੀ ਬੇਨਤੀ ਕਰਦੇ ਨੇ, ਮਹਾਰਾਜ ਜੇ ਕਿਰਪਾ ਕਰੋ ਤੇ ਮੇਰੀ ਲੜਕੀ ਵਿਆਹੁਣ ਦੇ ਲਾਇਕ ਹੈ, ਮੈਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਰਿਸ਼ਤਾ ਕਰਨ ਵਾਸਤੇ ਤਿਆਰ ਹਾਂ। ਕਿੰਨੇ ਚੰਗੇ ਭਾਗ ਹੋਣਗੇ। ਇਹ ਭਾਈ ਨਰਾਇਣ ਜੀ ਭਾਈ ਪਾਰੋ ਜੀ ਦੀ ਅੰਸ਼ ਦੇ ਵਿੱਚੋਂ ਹੈ। ਭਾਈ ਪਾਰੋ ਜੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੇ ਰਹਿ ਕੇ ਬੜਾ ਲੰਮਾ ਸਮਾਂ ਸੇਵਾ ਕੀਤੀ ਹੈ। ਫਿਰ ਗੁਰੂ ਅਮਰਦਾਸ ਜੀ ਮਹਾਰਾਜ ਨੇ ਰਹੇ ਨੇ, ਬੜਾ ਲੰਮਾ ਸਮਾਂ ਸੇਵਾ ਕੀਤੀ ਹੈ ਇਸ ਕੌਮ ਦੀ, ਦੇਸ਼ ਦੀ, ਸੰਸਾਰ ਦੀ, ਮਨੁੱਖਤਾ ਦੀ। ਉਹਨਾਂ ਦੀ ਅੰਸ਼ ਬੰਸ਼ ਦੇ ਵਿੱਚੋਂ ਭਾਈ ਨਰਾਇਣ ਦਾਸ ਜੀ ਹੋਏ ਨੇ। ਉੱਠ ਕੇ ਬੇਨਤੀ ਕਰਨ ਲੱਗੇ, ਮਹਾਰਾਜ ਜੇ ਕਿਰਪਾ ਕਰੋ, ਜੇ ਆਗਿਆ ਦੇਵੋ ਤੇ ਮੈਂ ਆਪਣੀ ਬੇਟੀ ਦਾ ਰਿਸ਼ਤਾ ਕਰਨ ਵਾਸਤੇ ਤਿਆਰ ਹਾਂ। ਮਹਾਰਾਜ ਪ੍ਰਸੰਨ ਹੋਏ, ਕਹਿਣ ਲੱਗੇ, ਭਾਈ ਨਰਾਇਣ ਦਾਸ ਜੀ, ਜੇ ਤੁਸੀਂ ਆਪਣੀ ਲੜਕੀ ਦਾ